ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਗਲ ਬਿਧੀ ਜੁਰ ਆਹਰ ਕਰਿਆ, ਤਜਿਓ ਸਗਲ ਅੰਦੇਸਾ। ਕਾਰਜ ਸਗਲ ਆਰੰਭਿਓ ਘਰ ਕਾ, ਠਾਕੁਰ ਕਾ ਭਰੋਸਾ। ਧਰਣ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤਾ। ਸਿਰ ਸਾਹਾ ਪਾਤ ਸਾਹੋ, ਨਿਹਚਲ ਚੌਰ ਛਤ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰ ਸਹੁ ਕੁਰ ਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪਹਿਲਾ। ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ।
ਤਪੀਆ ਹੋਵੈ ਤਪ ਕਰੇ। ਤੀਰਥ ਮਲ ਮਲ ਨਾਏ। ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ। ਤਪੀਆ ਹੋਵੈ ਤਪ ਕਰੇ। ਤੀਰਥ ਮਲ ਮਲ ਨਾਏ। ਤੇਰਾ ਸਦੜਾ ਸੁਣੀਜੈ ਭਾਈ, ਜੇ ਕੋ ਬਹੈ ਅਲਾਏ। ਰਹਾਉ। ਜੈਸਾ ਬੀਜੈ ਸੋ ਲੁਣੇ, ਜੋ ਖੱਟੇ ਸੋ ਖਾਏ। ਅੱਗੇ ਪੁੱਛ ਨਾ ਹੋਵਈ, ਜੇ ਸਣ ਨੀਸਾਣੈ ਜਾਏ। ਤੈਸੋ ਜੈਸਾ ਕਾਂਢੀਐ, ਜੈਸੀ ਕਾਰ ਕਮਾਏ। ਜੋ ਦਮ ਚਿਤ ਨ ਆਵਈ, ਸੋ ਦਮ ਬਿਰਥਾ ਜਾਏ। ਇਹੋ ਤਨ ਵੇਚੀ ਬੈ ਕਰੀ, ਜੇ ਕੋ ਲਏ ਵਿਕਾਏ। ਨਾਨਕ ਕੰਮ ਨ ਆਵਈ, ਜਿਤ ਤਨ ਨਾਹੀ ਸੱਚਾ ਨਾਉ। ਇਹੋ ਤਨ ਵੇਚੀ ਬੈ ਕਰੀ, ਜੇ ਕੋ ਲਏ ਵਿਕਾਏ। ਨਾਨਕ ਕੰਮ ਨਾ ਆਵਈ, ਜਿਤ ਤਨ ਨਾਹੀ ਸੱਚਾ ਨਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪਹਿਲਾ। ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ, ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਏ। ਤੇਰਾ ਸਦੜਾ ਸੁਣੀਜੈ ਭਾਈ, ਜੇ ਕੋ ਬਹੈ ਅਲਾਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਖੜਗ ਕੇਤ ਮੈਂ ਸ਼ਰਨ ਤੁਹਾਰੀ, ਆਪ ਹਾਥ ਦੈ ਲਿਹੋ ਉਬਾਰੀ। ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲਿਹੋ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸ਼ੁਭ ਰਾਤਾ। ਕਿਲ ਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਛੈ ਕਰਤਾ। ਸ੍ਰੀ ਅਤੁਜਾ ਭੈ ਦਇਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਿਤ ਫਲ ਪਾਵੈ ਸੋਈ, ਦੂਖ ਨਾ ਤਿਸੈ ਵਿਆਪਤ ਕੋਈ। ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੋ ਦਵਾਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੋ ਦਵਾਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਅਥ ਮਾਨ ਧਾਤਾ ਕੋ ਰਾਜ ਕਤਨੰ ਦੋਦਕ ਛੰਦ। ਜੇਤਕ ਭੂਮ ਪਈ ਅਵਨੀ ਪਰ, ਨਾਮ ਸਕੇ ਤਿਨ ਕੇ ਕਵ ਕੋ ਧਰ।
ਨਾਮ ਜਥਾ ਮਤ ਪਾਖ ਸੁਨਾਉ, ਚਿਤ ਤੋ ਆਪਣੇ ਡਰ ਪਾਉ। ਜੇਤਕ ਭੂਪ ਭਈ ਅਵਨੀ ਪਰ, ਨਾਮ ਸਕੇ ਤਿਨ ਕੇ ਕਵ ਕੋ ਧਰ। ਨਾਮ ਜਥਾ ਮਤ ਪਾਖ ਸੁਨਾਉ, ਚਿਤ ਤੋ ਆਪਣੇ ਡਰ ਪਾਉ। ਬੀਨ ਗਈ ਜਗਤੀ ਨਿਰਤ ਪਤਾ ਕਰ, ਮਾਨ ਧਿਆ ਤਰ ਭਈ ਬਸੁਧਾ ਧਰ। ਬਾਸਵ ਲੋਗ ਗਏ ਜਬ ਹੀ ਵਹਿ, ਉਠ ਦਇਓ ਰਾਸਨ ਬਾਸਵ ਤਿਹ। ਰੋਸ ਭਇਓ ਤਬ ਮਾਨ ਮਹੀ ਧਰ, ਹਾਕ ਗਇਓ ਕਰ ਖਗ ਭਿਅੰਕਰ। ਮਾਰ ਲਾਗ ਜਬੈ ਰਿਸ ਇੰਦਰ ਹੈ, ਬਾਹ ਗਈ ਤਤਕਾਲ ਜੋਗਿੰਦਰ ਹੈ। ਨਾਸ ਕਰੋ ਜਿਨ ਬਾਸਵ ਕੋ ਨਿਰਪ, ਆਸਨ ਅਰਧ ਦਇਓ ਤੋਇ ਜਾ ਬ੍ਰਤ। ਹੈਲ ਵਾਸਨ ਮਹਾਸੁਰ ਭੂਇ ਪਰ, ਤਾਹੇ ਨ ਮਾਰ ਸਕੈ ਤੁਮ ਕੋ ਕਰ। ਨਾਸ ਕਰੋ ਜਿਨ ਬਾਸਵ ਕੋ ਨਿਰਪ, ਆਸਨ ਅਰਧ ਦਇਓ ਤੁਏ ਜਾ ਬ੍ਰਤ। ਹੈਲ ਵਾਸਨ ਮਹਾਸੁਰ ਭੂਇ ਪਰ, ਤਾਹੇ ਨ ਮਾਰ ਸਕੈ ਤੁਮ ਕੋ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।